ਪੁਲਿਸ ਨੇ ਆਸਮਾਨ 'ਚ ਛੱਡ ਤੇ ਡਰੋਨ ਹੀ ਡਰੋਨ, ਹੁਣ ਨਹੀਂ ਚਾਈਨਾ ਡੋਰ ਵਾਲਿਆਂ ਦੀ ਖੈਰ। ਮਾਪੇ ਇੱਕ ਵਾਰ ਆਹ ਵੀਡੀਓ ਜ਼ਰੂਰ ਦੇਖ ਲੈਣ, ਬੱਚਿਆਂ ਨਾਲੋਂ ਪਹਿਲਾਂ ਤੁਹਾਡੇ ਤੇ ਹੋਵੇਗੀ ਕਾਰਵਾਈ। ਜੀ ਹਾਂ, ਅੰਮ੍ਰਿਤਸਰ ਪੁਲਿਸ ਕਮਿਸ਼ਨਰ ਗੁਰਪ੍ਰੀਤ ਸਿੰਘ ਭੁੱਲਰ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਚਾਈਨਾ ਡੋਰ ਦੇ ਖਿਲਾਫ ਸਖਤ ਕਾਰਵਾਈ ਕਰਨ ਦੇ ਹੁਕਮ ਦਿੱਤੇ ਗਏ ਨੇ, ਜਿਸ ਦੇ ਚੱਲਦੇ ਅੰਮ੍ਰਿਤਸਰ ਪ੍ਰਸ਼ਾਸਨ ਵੱਲੋਂ ਡਰੋਨ ਮੁਹੱਈਆ ਕਰਵਾਏ ਗਏ ਨੇ, ਜਿਸ ਦੇ ਚੱਲਦੇ ਸਾਡੀ ਪੁਲਿਸ ਟੀਮ ਵੱਲੋਂ ਲਗਾਤਾਰ ਚਾਈਨਾ ਡੋਰ ਦੇ ਖਿਲਾਫ ਜਾਰੀ ਮੁਹਿੰਮ ਨੂੰ ਸਖਤੀ ਨਾਲ ਲਾਗੂ ਕਰਨ ਲਈ ਯਤਨ ਕੀਤੇ ਜਾ ਰਹੇ ਨੇ। ਅੰਮ੍ਰਿਤਸਰ ਸਾਊਥ ਦੇ ਏਸੀਪੀ ਪ੍ਰਵੇਸ਼ ਚੋਪੜਾ ਦੇ ਵੱਲੋਂ ਥਾਣਾ ਸੀ ਡਿਵੀਜ਼ਨਲ ਖੇਤਰ ਵਿਖੇ ਡਰੋਨ ਦੀ ਮਦਦ ਨਾਲ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਖਿਲਾਫ ਨਿਗਰਾਨੀ ਰੱਖੀ ਜਾ ਰਹੀ ਹੈ।
ਇੱਧਰ ਹੀ ਕਰ ਲਓ।
ਤੇ ਜੀ ਜੀ ਕਿਹੜੀ ਕੀ ਮੁਹਿੰਮ ਹੈਗੀ ਉਹਦੀ?
ਪਹਿਲੇ ਹੋਰ ਕਰਨਾ ਹੈ?
ਪੁਰਾਣੀ
ਦੇਖੋ ਜੀ, ਇਹ ਪੰਜਾਬ ਪੁਲਿਸ ਵੱਲੋਂ, ਪੰਜਾਬ ਸਰਕਾਰ ਵੱਲੋਂ ਬਹੁਤ ਵੱਡਾ ਉਪਰਾਲਾ ਕੀਤਾ ਜਾ ਰਿਹਾ ਕਿ ਅਸੀਂ ਜਿਹੜੀ ਚਾਈਨਾ ਡੋਰ ਖੂਨੀ ਡੋਰ ਹੈ, ਇਹਦੇ ਖਿਲਾਫ ਸਾਰੇ ਇਕਜੁੱਟ ਕੇ ਹੋ ਕੇ ਖੜੇ ਹੋਏ ਹਾਂ।
ਦੂਜਾ ਕੋਠਾ ਜੀ।
ਤੇ ਅਸੀਂ ਤੁਹਾਡੇ ਮਾਧਿਅਮ ਤੋਂ, ਪ੍ਰੈਸ ਮੀਡੀਆ ਦੇ ਮਾਧਿਅਮ ਤੋਂ ਲੋਕਾਂ ਨੂੰ ਅਪੀਲ ਕਰਦੇ ਹਾਂ ਕਿ ਐਸਾ ਕੋਈ ਕੰਮ ਨਾ ਕਰੋ ਜਿਸ ਨਾਲ ਲੋਕਾਂ ਦੀ ਜਾਨ ਦੇ ਉੱਤੇ ਬਨ ਆਵੇ। ਬਿਲਕੁਲ ਚਾਈਨਾ ਡੋਰ ਦੇ ਨਾਲ ਗੁੱਡੀ ਨਾ ਉਡਾਉਣ। ਜਿਹੜਾ ਪੁਰਾਣਾ ਟ੍ਰੈਡੀਸ਼ਨ ਸੀ, ਉਹਦੇ ਮੁਤਾਬਕ ਜਿਹੜੇ ਮਾਝਾ ਬਣਦਾ ਸੀਗਾ, ਉਹਦੇ ਨਾਲ ਗੁੱਡੀ ਉਡਾਉਣ, ਆਪਣਾ ਇੰਜੋਏ ਕਰਨ। ਤੇ ਜੇਕਰ ਕੋਈ ਉਡਾਉਂਦਾ ਜਾਂ ਕੋਈ ਵੇਚਦਾ ਪਾਇਆ ਗਿਆ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਅੱਜ ਕੋਈ ਮੁਹਿੰਮ ਛੇੜੀ ਗਈ ਪਟਿਆਲਾ ਜਿਹੜੀ?
ਅੱਜ ਦੇਖੋ ਜੀ, ਸਾਡੇ ਮਾਨਯੋਗ ਡੀਸੀ ਸਾਹਿਬ, ਮਾਨਯੋਗ ਕਮਿਸ਼ਨਰ ਸਾਹਿਬ ਵੱਲੋਂ ਜਿਹੜਾ ਹੁਕਮ ਹੈ, ਉਹਦੇ ਮੁਤਾਬਕ ਹਰੇਕ ਸਬ ਡਿਵੀਜ਼ਨ ਦੇ ਵਿੱਚ ਅਹ, ਜਿਹੜੇ ਡਰੋਨ ਆ ਉਹ ਫਲਾਈ ਕਰਵਾ ਰਹੇ ਆਪਾਂ। ਤੇ ਉਹਦੇ ਲੜੀ ਵਿੱਚ ਅਸੀਂ ਅੱਜ ਸੀ ਡਿਵੀਜ਼ਨ ਦੇ ਥਾਣੇ ਦੇ ਵਿੱਚ ਉੱਪਰ ਖੜੇ ਹਾਂ, ਉਸ ਬਿਲਡਿੰਗ ਦੇ ਵਿੱਚ, ਤੇ ਆਸ-ਪਾਸ ਦੇਖ ਰਹੇ ਹਾਂ। ਜੇਕਰ ਕੋਈ ਬੰਦਾ ਇਸ ਡਰੋਨ ਦੇ ਚਪੇਟ 'ਚ ਆਉਂਦਾ, ਮਤਲਬ ਡਰੋਨ ਨਾਲ ਪਤਾ ਲੱਗਦਾ ਸਾਨੂੰ ਕਿ ਕੋਈ ਬੰਦਾ ਅਹ, ਇਹ ਗੁੱਡੀ ਉਡਾ ਰਿਹਾ ਚਾਈਨੀਜ਼ ਸਟ੍ਰਿੰਗ ਨਾਲ, ਅਸੀਂ ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕਰਾਂਗੇ।
ਉਸ ਨੂੰ ਡਰੋਨ ਉਡਾਇਆ ਗਿਆ, ਤੁਹਾਡੇ ਕੋਲ ਕੁਝ ਬੱਚੇ ਦਿਖਾਈ ਦਿੱਤੇ ਗਏ?
ਹਾਂਜੀ, ਕੁਝ ਬੱਚੇ ਦਿਖਾਈ ਦਿੱਤੇ ਜੀ। ਅਸੀਂ ਗਰਾਊਂਡ ਲੈਵਲ ਤੇ ਬੰਦੇ ਭੇਜੇ, ਆਪਣੇ ਮੁਲਾਜ਼ਮ ਗਏ ਨੇ। ਹੁਣ ਜੇ ਅਗਰ ਰਿਕਵਰੀ ਹੋਏਗੀ, ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਲੇਕਿਨ ਇਹ ਗੱਲ ਜ਼ਰੂਰ ਹੈ ਕਿ ਇਹਦੇ ਨਾਲ ਬੜਾ ਵਧੀਆ ਇੰਪੈਕਟ ਪਿਆ। ਲੋਕੀ ਘਬਰਾ ਗਏ ਨੇ ਕਿ ਹੁਣ ਡਰੋਨ ਉੱਡ ਰਹੇ ਨੇ, ਉਹ ਕਾਫੀ ਜ਼ਿਆਦਾ। ਦੇਖੋ ਤੁਸੀਂ, ਆਸ-ਪਾਸ ਬਹੁਤ ਘੱਟ ਗੁੱਡੀ ਉੱਡ ਰਹੀ ਹੈ ਔਰ ਇਹਦਾ ਅੱਛਾ ਇੰਪੈਕਟ ਪਿਆ।
ਬੱਚਿਆਂ ਦੇ ਮਾਪਿਆਂ ਨੂੰ, ਬੱਚਿਆਂ ਨੂੰ ਕੀ ਅਪੀਲ ਕਰੋਗੇ, ਕਿਉਂਕਿ ਲੋਹੜੀ ਦਾ ਤਿਉਹਾਰ ਆ ਬਿਲਕੁਲ ਨੇੜੇ ਆ ਗਿਆ ਜੀ।
ਬੱਚਿਆਂ ਨੂੰ, ਹਾਂ, ਬੱਚਿਆਂ ਨੂੰ ਤੇ ਬੱਚੇ ਮਾਪਿਆਂ ਨੂੰ ਇਹ ਮੈਂ ਅਪੀਲ ਕਰਦਾ ਕਿ ਆਪਣੇ ਬੱਚਿਆਂ ਨੂੰ ਇਹ ਅ, ਚਾਈਨਾ ਜਿਹੜੀ ਅ, ਡੋਰ ਹੈ, ਇਹ ਨਾ ਲੈ ਕੇ ਦਿਓ, ਕਿਉਂਕਿ ਜੇਕਰ ਬੱਚਿਆਂ ਕੋਲ ਪਾਈ ਗਈ ਤਾਂ ਅਸੀਂ ਮਾਪੇ ਦੇ ਖਿਲਾਫ ਕਾਰਵਾਈ ਕਰਾਂਗੇ। ਇਸ ਤੋਂ ਇਲਾਵਾ ਤੁਸੀਂ ਆਪਣੇ ਬੱਚਿਆਂ ਨੂੰ ਗਾਈਡ ਕਰੋ ਕਿ ਇਹ ਜਿਹੜੀ ਚਾਈਨੀਜ਼ ਡੋਰ ਹੈ, ਇਹ ਕੀ ਪਤਾ ਉਹ ਉਡਾਉਂਦੇ ਹੋਣ ਤੇ ਉਹਨਾਂ ਦੇ ਪਰਿਵਾਰਕ ਮੈਂਬਰ ਹੀ ਇਹਦੀ ਚਪੇਟ 'ਚ ਆ ਜਾਵੇ। ਸੋ ਇਸ ਚੀਜ਼ ਤੋਂ ਵਰਜਣਾ ਚਾਹੀਦਾ। ਧੰਨਵਾਦ।